ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਸਿੰਪਲ ਸ਼ਰਟ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੱਪੜਾ ਫੋਲਡ ਕਰਕੇ ਬੰਦ ਸਾਈਡ ਆਪਣੀ ਸਾਈਡ ਰੱਖਾਂਗੇ। ਪਹਿਲਾਂ ਆਪਾਂ ਮੋਢੇ ਦਾ ਨਿਸ਼ਾਨ ਲਾਵਾਂਗੇ ਸਾਢੇ ਸੱਤ ਇੰਚ, ਸਾਢੇ ਚੌਦਾਂ ਇੰਚ, ਠੀਕ ਹੈ, ਤੇ ਸਾਢੇ ਇੱਕੀ ਇੰਚ, ਠੀਕ ਹੈ। ਤੇ ਇਹ ਨਿਸ਼ਾਨ ਆਪਾਂ ਦੋਨੋਂ ਸਾਈਡ ਲਗਾਵਾਂਗੇ। ਜਿਸ ਤਰ੍ਹਾਂ ਮੈਂ ਲਾਈਨ ਸਟ੍ਰੇਟ ਕੀਤੀ ਹੈ, ਤੁਸੀਂ ਇਸੇ ਤਰ੍ਹਾਂ ਇਹ ਨਿਸ਼ਾਨ ਲਗਾਣੇ ਨੇ। ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੇ ਤਾਂ please subscribe my YouTube channel. ਅਗਰ ਇਹ ਕਟਿੰਗ ਔਰ ਸਟਿਚਿੰਗ ਦੇ ਰਿਲੇਟਡ ਤੁਹਾਡੀ ਕੋਈ ਵੀ ਕੁਐਸਚਨ ਹੁੰਦੇ ਨੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਤੇ ਆਹ ਨਿਸ਼ਾਨ ਆਪਾਂ ਪੂਰਾ ਪ੍ਰੋਪਰ ਲਗਾ ਲਏ ਨੇ। ਤੇ ਹੁਣ ਆਪਾਂ ਇਸ ਤੋਂ ਬਾਅਦ ਅੱਗੇ ਜਿਹੜੇ ਨਿਸ਼ਾਨ ਨੇ ਇਹਨਾਂ ਨੂੰ ਡਰਾਅ ਕਰਨ ਤੋਂ ਬਾਅਦ ਹੁਣ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਤੀਰਾ ਹੈਗਾ ਵਾ ਸੱਤ ਇੰਚ, ਠੀਕ ਹੈ। ਅਗਰ ਨੈਕ ਜ਼ਿਆਦਾ ਡੀਪ ਨਹੀਂ ਹੈਗਾ ਤਾਂ ਸੱਤ ਇੰਚ ਤੀਰਾ ਇਨਫ ਹੁੰਦਾ ਵਾ, ਠੀਕ ਹੈ। ਹੁਣ ਆਪਾਂ ਇੱਥੇ ਵੀ ਇੱਕ ਨਿਸ਼ਾਨ ਲਾਵਾਂਗੇ ਸੱਤ ਇੰਚ ਦਾ ਤੇ ਇੱਕ ਨਿਸ਼ਾਨ ਲਗਾਵਾਂਗੇ ਆਪਾਂ ਸਾਢੇ ਛੇ ਇੰਚ ਦਾ, ਠੀਕ ਹੈ। ਇਹ ਆਪਣੀ ਡੀਪ ਕਾਟ ਦਾ ਨਿਸ਼ਾਨ ਹੁੰਦਾ ਜਿਹੜਾ ਮੈਂ ਸਿਕਸ ਐਂਡ ਹਾਫ ਲਗਾਇਆ ਵਾ, ਠੀਕ ਹੈ। ਹੁਣ ਆਪਾਂ ਇਸ ਲਾਈਨ ਨੂੰ ਸਟ੍ਰੇਟ ਕਰ ਲਾਂਗੇ। ਤੇ ਜਿਹੜੀ ਆਪਣੇ ਮੋਢੇ ਦੀ ਕਟਿੰਗ ਹੈਗੀ ਹੈ, ਇਹ ਹੈਗੀ ਹੈ ਸੱਤ ਇੰਚ ਦੀ, ਠੀਕ ਹੈ। ਮੋਢਾ ਆਪਣਾ ਸੱਤ ਇੰਚ ਦਾ ਵਾ। ਤੇ ਹੁਣ ਆਪਾਂ ਇਹਨਾਂ ਨੂੰ ਆਪਾਂ ਰਾਊਂਡ ਕਰ ਲਾਂਗੇ। ਤੇ ਸ਼ੇਪ ਤੁਸੀਂ ਅਗਰ ਸਹੀ ਦਵੋਗੇ ਤਾਂ ਤੁਹਾਡੀ ਕਟਿੰਗ ਸਟਿਚਿੰਗ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਵੇਗੀ, ਠੀਕ ਹੈ। ਸ਼ੇਪ ਸਹੀ ਹੋਣੀ ਚਾਹੀਦੀ ਹੈ। ਤੇ ਆਪਾਂ ਅੱਧੇ ਇੰਚ ਦੀ ਡਾਊਨ ਕਾਟ ਪਾਵਾਂਗੇ, ਠੀਕ ਹੈ। ਮੇਰਾ ਜਿਹੜਾ ਨੈਕ ਹੈਗਾ ਵਾ ਤਿੰਨ ਇੰਚ ਬਰੋਡ ਆ, it means ਕਿ ਛੇ ਇੰਚ ਬਰੋਡਨੈਸ ਹੈ ਇਹਦੀ ਤੇ ਚੌੜਾ ਛੇ ਇੰਚ ਆ। ਤੇ ਹੁਣ ਆਪਾਂ ਇੱਥੇ ਅੱਧੇ ਇੰਚ ਦੀ ਡਾਊਨ ਕਾਟ ਪਾਵਾਂਗੇ ਤੇ ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ, ਠੀਕ ਹੈ। ਆਪਾਂ ਇਹਨੂੰ ਸਟ੍ਰੇਟ ਕਰਨ ਤੋਂ ਬਾਅਦ ਲਾਈਨ ਡਰਾ ਕਰਾਂਗੇ ਤੇ ਹੁਣ ਆਪਾਂ ਲਗਾਵਾਂਗੇ ਚੈਸਟ ਦਾ ਨਿਸ਼ਾਨ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਦਸ ਇੰਚ, ਮਤਲਬ ਇਹਦੀ ਚਾਲੀ ਇੰਚ ਚੈਸਟ ਆ ਤੇ ਵੇਸਟ ਹੈਗੀ ਇਹਦੀ ਨੌਂ ਇੰਚ, ਠੀਕ ਹੈ। ਤੇ ਹਿਪ ਸਾਈਜ਼ ਹੈਗਾ ਵਾ ਸਾਢੇ ਦਸ ਇੰਚ, ਠੀਕ ਹੈ। ਤੇ ਡੇਢ ਇੰਚ ਦੋ ਇੰਚ ਤੁਸੀਂ ਐਕਸਟਰਾ ਰੱਖ ਸਕਦੇ ਹੋ। ਅਗਰ ਤੁਸੀਂ ਪਾਈਪਿੰਗ ਵਗੈਰਾ ਲਗਾਉਣੀ ਹੈ ਤਾਂ ਤੁਸੀਂ ਦੋ ਇੰਚ ਰੱਖੋ, ਅਗਰ ਪਾਈਪਿੰਗ ਵਗੈਰਾ ਨਹੀਂ ਹੈਗੀ ਤਾਂ ਡੇਢ ਇੰਚ ਇਨਫ ਹੁੰਦਾ ਵਾ ਫੋਲਡਿੰਗ ਵਾਸਤੇ। ਤੇ ਇਹ ਆਪਣਾ ਅਸਤਰ ਦਾ ਕੱਪੜਾ ਵਾ। ਤੇ ਅਗਰ ਹੈਵੀ ਸਾਈਜ਼ ਆ, ਮਤਲਬ ਚਾਲੀ ਦੇ ਅਰਾਊਂਡ ਆ, ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਸ਼ੇਪ ਦੇਣੀ ਆ। ਜਿਹੜਾ ਆਪਣਾ ਲੈਗ ਸ਼ੇਪਰ ਹੁੰਦਾ ਉਹਦਾ ਜਿਹੜਾ ਰਾਊਂਡ ਸਾਈਡ ਹੁੰਦਾ, ਜਿੱਦਾਂ ਕਿ ਮੈਂ ਲਗਾ ਰਹੀ ਹਾਂ, ਤੁਸੀਂ ਇੱਦਾਂ ਉਹਨੂੰ ਸ਼ੇਪ ਦੇਣੀ ਆ, ਠੀਕ ਹੈ, ਰਾਊਂਡ ਦੇ ਵਿੱਚ। ਅਗਰ ਇਸ ਤੋਂ ਘੱਟ ਹੈਗਾ ਵਾ ਤਾਂ ਉਹਨੂੰ ਸਟ੍ਰੇਟ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਤੇ ਡੇਢ ਇੰਚ ਇਨਫ ਹੁੰਦਾ ਵਾ, ਦੋ ਇੰਚ ਵੀ ਰੱਖ ਸਕਦੇ ਹੋ ਤੁਸੀਂ। ਤੇ ਸੂਟਾਂ ਦਾ ਇਹੀ ਫਾਇਦਾ ਹੁੰਦਾ ਵਾ ਕਿ ਆਪਾਂ ਐਕਸਟਰਾ ਫੈਬਰਿਕ ਰੱਖ ਲੈਂਦੇ ਹਾਂ ਵਿੱਚ, ਜਿਹੜਾ ਆਪਣੇ ਜਦੋਂ ਮਰਜ਼ੀ ਲੂਜ਼ਿੰਗ ਵਗੈਰਾ ਦੇ ਵਿੱਚ ਕੰਮ ਆ ਜਾਂਦਾ ਵਾ, ਠੀਕ ਹੈ। ਤੇ ਇਹ ਹੋ ਗਈ ਆਪਣੀ ਮਾਰਕਿੰਗ। ਇਹ ਹੈਗਾ ਲਾਈਨਿੰਗ ਦਾ ਫੈਬਰਿਕ, ਠੀਕ ਹੈ, ਅਸਤਰ ਦਾ ਫੈਬਰਿਕ ਆ। ਸਭ ਤੋਂ ਪਹਿਲਾਂ ਜਿਹੜੀ ਆਪਣੀ ਕਟਿੰਗ ਹੁੰਦੀ ਆ ਅਸਤਰ ਦੇ ਉੱਪਰ ਹੀ ਕਰਿਆ ਕਰੋ, ਕਿਉਂਕਿ ਅਗਰ ਕੋਈ ਪ੍ਰੋਬਲਮਸ ਕ੍ਰੀਏਟ ਹੁੰਦੀ ਆ, ਕੋਈ ਗਲਤੀ ਹੁੰਦੀ ਆ ਤਾਂ ਆਪਣੇ ਇਹਦੇ ਵਿੱਚ ਆਪਾਂ ਉਹਨੂੰ ਰਿਕਵਰ ਕਰ ਸਕਦੇ ਹਾਂ, ਠੀਕ ਹੈ। ਸਿੱਧਾ ਚੱਕ ਕੇ ਸ਼ਰਟ ਦੇ ਉੱਤੇ ਕਟਿੰਗ ਨਾ ਕਰਿਆ ਕਰੋ, because ਉਹਦੇ ਵਿੱਚ ਅਗਰ ਕੋਈ ਪ੍ਰੋਬਲਮ ਹੋ ਗਈ ਤਾਂ ਸੂਟ ਖਰਾਬ ਹੋ ਜਾਂਦਾ, ਕੁਛ ਨਾ ਕੁਛ ਪ੍ਰੋਬਲਮਸ ਆ ਹੀ ਜਾਂਦੀਆਂ ਨੇ। ਤੇ ਅਸਤਰ ਦੇ ਵਿੱਚ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਉਹਨੂੰ ਰਿਕਵਰ ਕਰ ਸਕਦੇ ਹਾਂ, ਠੀਕ ਹੈ। ਉਹ ਮੈਨੇਜੇਬਲ ਹੁੰਦਾ ਵਾ, ਆਪਾਂ ਉਹਨੂੰ ਮੈਨੇਜ ਕਰ ਸਕਦੇ ਹਾਂ।
ਤੇ ਇਸ ਕਰਕੇ ਸਭ ਤੋਂ ਪਹਿਲਾਂ ਅਸਤਰ ਦੇ ਉੱਤੇ ਕਟਿੰਗ ਕਰਿਆ ਕਰੋ। ਇਹ ਹੈਗਾ ਵਾ ਫਰੰਟ ਪੱਲਾ ਆਪਣਾ, ਤੇ ਅਸਤਰ ਹਮੇਸ਼ਾ ਸ਼ਰਟ ਦੀ ਲੈਂਥ ਨਾਲੋਂ ਤਿੰਨ ਇੰਚ ਜਾਂ ਚਾਰ ਇੰਚ ਘੱਟ ਰੱਖਿਆ ਕਰੋ, ਤੇ ਸ਼ਰਟ ਦੀ ਲੈਂਥ ਜਿੰਨੀ ਵੀ ਹੈਗੀ ਆ ਉਹ ਤੋਂ ਤਿੰਨ ਇੰਚ ਘੱਟ। ਤੇ ਹੁਣ ਆਪਾਂ ਬੈਕ ਪੱਲਾ ਇਹਦੇ ਉੱਪਰ ਰੱਖ ਕੇ, ਇਹ ਹੈਗਾ ਬੈਕ ਪੱਲਾ, ਠੀਕ ਹੈ, ਅਸਤਰ ਦੇ ਉੱਤੇ ਆਪਾਂ ਫਰੰਟ ਪੱਲੇ ਨੂੰ ਰੱਖ ਲਿਆ, ਰੱਖ ਕੇ ਆਪਾਂ ਇਹਦੀ ਵੀ ਕਟਿੰਗ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਇਹਦੀ ਕਟਿੰਗ ਕਰ ਲਈ, ਠੀਕ ਹੈ। ਮੈਂ ਮੇਰਾ ਇਹੀ ਤਰੀਕਾ ਹੈ, ਤੁਹਾਡਾ ਜੋ ਵੀ ਤਰੀਕਾ ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਹੋ, ਪਰ ਬੇਸਿਕ ਮਾਰਕਿੰਗ ਵਗੈਰਾ ਇੱਦਾਂ ਹੀ ਹੋਵੇਗੀ। ਤੇ ਹੁਣ ਆਪਾਂ ਫਰੰਟ ਪੱਲਾ ਸ਼ਰਟ ਦਾ ਕਟਿੰਗ ਕਰਾਂਗੇ। ਜਿਹੜੀ ਆਪਾਂ ਸਿਕਸ ਐਂਡ ਹਾਫ ਇੰਚ ਦੀ ਪਾਈ ਸੀਗੀ ਕਾਟ, ਉਹ ਵੀ ਆਪਾਂ ਕਟਿੰਗ ਕਰ ਲਾਂਗੇ। ਹੁਣ ਆਪਾਂ ਉਹਨੂੰ ਵੀ ਵਿੱਚ ਕੱਟ ਕਰ ਲਾਂਗੇ। ਤੇ ਆਪਾਂ ਸ਼ਰਟ ਦੀ ਐਕਸਟਰਾ ਤਿੰਨ ਇੰਚ ਰੱਖੀ ਹੋਈ ਹੈ, ਤੇ ਹੁਣ ਆਪਾਂ ਕੱਟਸ ਵਗੈਰਾ ਲਗਾ ਲੈਣੇ। ਤੇ ਇਹ ਹੈਗਾ ਇਹਦਾ ਬੈਕ ਪੱਲਾ। ਸੋ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ, ਬਾਏ ਬਾਏ।